ਗੁਰੂ ਪਿਆਰਿਓ, ਗੁਰੂ ਸਵਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਫ਼ਰੇ ਸ਼ਹਾਦਤ ਦਾ ਆਖਰੀ ਦਿਨ, 14 ਪੋਹ ਬਿਕਰਮੀ 1761, 29 ਦਸੰਬਰ ਸੰਨ 1704। ਸਾਹਿਬਜ਼ਾਦੇ ਸ਼ਹੀਦੀ ਪ੍ਰਾਪਤ ਕਰ ਚੁੱਕੇ ਨੇ, ਉਹਨਾਂ ਦੇ ਸਰੀਰ ਉਸੇ ਜਗ੍ਹਾ ਤੇ ਪਏ ਨੇ। ਸਰਕਾਰੀ ਹੁਕਮਾਂ ਮੁਤਾਬਕ ਕਿਸੇ ਨੂੰ ਵੀ ਆਗਿਆ ਨਹੀਂ ਸੀ ਇਹਨਾਂ ਸਰੀਰਾਂ ਨੂੰ ਚੁੱਕਣ ਦੀ, ਇਹਨਾਂ ਦਾ ਸਸਕਾਰ ਕਰਨ ਦੀ, ਤੇ ਨਾ ਹੀ ਸਰਹੰਦ ਵਿੱਚ ਥਾਂ ਦੇਣ ਦੀ ਇਜਾਜ਼ਤ ਸੀ। ਹੁਕਮ ਨਾ ਮੰਨਣ ਵਾਲੇ ਨੂੰ ਬਾਗੀ ਗਰਦਾਨ ਕੇ ਸਜ਼ਾ ਦਾ ਐਲਾਨ ਸੀ। ਨਵਾਬ ਸਰਹੰਦ ਦਾ ਇੱਕ ਦੀਵਾਨ ਟੋਡਰਮੱਲ, ਜੋ ਪਿਛਲੇ ਕਈ ਦਿਨਾਂ ਤੋਂ ਸ਼ਹਿਰ ਤੋਂ ਬਾਹਰ ਸੀ, ਘਰ ਆਇਆ ਸੀ ਰਾਤ ਦਾ। ਉਸ ਦੀ ਘਰਵਾਲੀ, ਉਸ ਦੇ ਭਰਾ ਨੇ ਉਸ ਨੂੰ ਦੱਸਿਆ ਕਿ ਗੁਰੂ ਕੇ ਲਾਲ ਤੇ ਮਾਤਾ ਜੀ ਵਜ਼ੀਦ ਖਾਨ ਨੇ ਗ੍ਰਿਫਤਾਰ ਕਰ ਰੱਖੇ ਨੇ। ਉਹ ਤੁਰੰਤ ਵਜ਼ੀਦ ਖਾਨ ਦੇ ਕੋਲ ਪਹੁੰਚਦਾ ਹੈ। ਇਹ ਲਾਲਚੀ ਬੰਦਾ ਹੈ ਵਜ਼ੀਦ ਖਾਨ, ਉਹ ਸੋਚਦਾ ਪੈਸੇ ਦੇ ਕੇ ਮੈਂ ਇਹਨਾਂ ਨੂੰ ਛੁਡਵਾਉਣ ਦਾ ਪ੍ਰਬੰਧ ਕਰਦਾ ਹਾਂ, ਪਰ ਤਦ ਤੱਕ ਸਾਰੇ ਭਾਣੇ ਵਾਪਰ ਚੁੱਕੇ ਹੁੰਦੇ ਨੇ। ਸਾਹਿਬਜ਼ਾਦੇ ਸ਼ਹੀਦ ਹੋ ਚੁੱਕੇ ਹੁੰਦੇ ਨੇ। ਸਰੀਰਾਂ ਨੂੰ ਚੁੱਕਣ ਤੇ ਸਸਕਾਰ ਕਰਨ ਤੇ ਪਾਬੰਦੀ ਹੈ, ਪਰ ਉਹ ਵਜ਼ੀਦ ਖਾਨ ਦੇ ਉਸੇ ਸੁਭਾਅ ਦਾ ਫਾਇਦਾ ਉਠਾ ਕੇ ਵਜ਼ੀਦ ਖਾਨ ਨੂੰ ਕਹਿੰਦਾ ਹੈ ਕਿ ਮੈਂ ਮਾਤਾ ਜੀ ਤੇ ਸਾਹਿਬਜ਼ਾਦਿਆਂ ਦਾ ਸਸਕਾਰ ਕਰਨਾ ਹੈ। ਵਜ਼ੀਦ ਖਾਨ ਕਹਿੰਦਾ, ਮੈਂ ਸਰਹੰਦ ਵਿੱਚ ਤਾਂ ਸਸਕਾਰ ਕਰਨ ਨਹੀਂ ਦੇਣਾ, ਸਰਹੰਦ ਦੀ ਜੂਹ ਤੋਂ ਪਾਰ ਕਰਨ ਦੀ ਇਜਾਜ਼ਤ ਦੇ ਸਕਦਾ ਹਾਂ, ਪਰ ਇੱਕ ਸ਼ਰਤ ਤੇ, ਜਿੰਨਾ ਥਾਂ ਤੈਨੂੰ ਚਾਹੀਦਾ ਹੈ ਉਸ ਤੇ ਸੋਨੇ ਦੀਆਂ ਮੋਹਰਾਂ ਵਿਛਾ ਕੇ ਥਾਂ ਲੈ ਲੈ। ਵਜੀਦੇ ਨੇ ਸੋਚਿਆ, ਇੰਨੀ ਵੱਡੀ ਰਕਮ ਕਿੱਥੋਂ ਪ੍ਰਬੰਧ ਕਰੇਗਾ ਤੇ ਲਾਲਾਂ ਦੀਆਂ ਲਾਸ਼ਾਂ ਇਸ ਤਰ੍ਹਾਂ ਰੁਲਦੀਆਂ ਰਹਿਣਗੀਆਂ। ਪਰ ਦੀਵਾਨ ਟੋਡਰਮੱਲ ਜੀ ਨੇ ਇਹ ਸ਼ਰਤ ਮੰਨ ਲਈ। ਧੰਨ ਗੁਰੂ, ਧੰਨ ਗੁਰੂ ਕੇ ਪਿਆਰੇ। ਦੀਵਾਨ ਟੋਡਰਮੱਲ ਦੀਆਂ ਅੱਖਾਂ ਸਾਹਮਣੇ ਗੁਰੂ ਸਾਹਿਬ ਜੀ ਦੇ ਪੁਰਾਣੇ ਕਹੇ ਹੋਏ ਬਚਨਾਂ ਦੀ ਰੀਲ ਚੱਲ ਗਈ। ਉਹਨੂੰ ਯਾਦ ਆ ਗਿਆ ਕਿ ਜਦੋਂ ਉਹ ਆਪਣੇ ਪਿੰਡ ਕਾਕੜਾ, ਜ਼ਿਲ੍ਹਾ ਸੰਗਰੂਰ 'ਚ ਰਹਿੰਦਾ ਸੀ, ਖੱਤਰੀ ਸੇਠਪੁਣਾ ਕਰਦਾ ਸੀ, ਨੇੜਲੇ ਕਈ ਪਿੰਡਾਂ 'ਚ ਉਸ ਦੀ ਜ਼ਮੀਨ ਜਾਇਦਾਦ ਸੀ। ਤਾਂ ਪਿੰਡ ਆਲੋ ਆਰਖ ਵਿੱਚ ਉਸ ਦੀ ਜ਼ਮੀਨ, ਜਿਸ 'ਚ ਇੱਕ ਝਿੜੀ ਸੀ, ਉਸ ਝਿੜੀ ਦੇ ਵਿੱਚ ਗੁਰੂ ਤੇਗ ਬਹਾਦਰ ਜੀ ਆ ਪਹੁੰਚਦੇ ਨੇ, ਜਦੋਂ ਉਹ ਪੂਰਬ ਦੇਸ਼ਾਂ ਤੋਂ ਧਰਮ ਪ੍ਰਚਾਰ ਕਰਕੇ ਵਾਪਸੀ ਕਰ ਰਹੇ ਹੁੰਦੇ ਹਨ। ਉਹਨਾਂ ਦੇ ਨਾਲ ਮਾਤਾ ਗੁਜਰੀ ਜੀ ਤੇ ਮਾਤਾ ਨਾਨਕੀ ਜੀ ਵੀ ਸਨ। ਉਹਨਾਂ ਸੰਗਤ ਸਮੇਤ ਪਿੰਡ ਆਲੋ ਅਰਖ ਦੀ ਇਸ ਝਿੜੀ 'ਚ ਚਰਨ ਪਾਏ ਤਾਂ ਟੋਡਰਮੱਲ ਤੇ ਉਸ ਦੇ ਪਰਿਵਾਰ ਨੇ ਉਹਨਾਂ ਦੀ ਬਹੁਤ ਟਹਿਲ ਸੇਵਾ ਕੀਤੀ, ਤਨ ਮਨ ਨਾਲ ਸੇਵਾ ਕੀਤੀ। ਗੁਰੂ ਸਾਹਿਬ ਜੀ ਦਾ ਹੁਕਮ ਵੀ ਹੈ, ਗੁਰ ਸੇਵਾ ਤੇ ਹਰਿ ਪਾਈਏ, ਜਾ ਕੋ ਨਦਰ ਕਰੇ, ਦੂਜਾ ਨਹੀਂ ਕਰ ਸਕਦਾ। ਜਦੋਂ ਗੁਰੂ ਸਾਹਿਬ ਕੁਝ ਦਿਨ ਰਹਿ ਕੇ ਭਵਾਨੀਗੜ੍ਹ ਵੱਲ ਜਾਣ ਲੱਗੇ ਤਾਂ ਟੋਡਰਮੱਲ ਨੇ ਬੇਨਤੀ ਕੀਤੀ, ਗੁਰਦੇਵ, ਕੁਝ ਦਿਨ ਹੋਰ ਠਹਿਰ ਜਾਓ, ਅਜੇ ਸੇਵਾ ਨਾਲ ਮਨ ਨਹੀਂ ਰੱਜਿਆ, ਸੇਵਾ ਦਾ ਸੁਭਾਗ ਬਖਸ਼ਿਸ਼ ਕਰੋ। ਗੁਰੂ ਸਾਹਿਬ ਕਹਿੰਦੇ, ਟੋਡਰਮੱਲ, ਹੁਣ ਇੰਨੀ ਹੀ ਸੇਵਾ ਪ੍ਰਵਾਨ, ਪਰ ਸਮਾਂ ਆਵੇਗਾ ਤੇ ਇੱਥੋਂ ਵੱਡੀ ਸੇਵਾ ਲਵਾਂਗੇ। ਬਸ ਧਿਆਨ ਰੱਖੀਂ, ਉਸ ਸਮੇਂ ਨੂੰ ਸਾਂਭ ਲਵੀਂ, ਸਾਡੀ ਵਸਤ ਤੇਰੇ ਕੋਲ ਆਵੇਗੀ, ਸਾਂਭ ਲਵੀਂ। ਸਤ ਬਚਨ ਕਹਿ ਕੇ ਟੋਡਰਮੱਲ ਨੇ ਗੁਰੂ ਚਰਨਾਂ ਤੇ ਨਮਸਕਾਰ ਕੀਤੀ। ਟੋਡਰਮੱਲ ਨੂੰ ਬਾਰ-ਬਾਰ ਗੁਰੂ ਜੀ ਦੇ ਉਹ ਬਚਨ ਯਾਦ ਆ ਰਹੇ ਸਨ ਕਿ ਸਾਡੀ ਵਸਤ ਤੇਰੇ ਕੋਲ ਆਵੇਗੀ, ਸਾਂਭ ਲਵੀਂ, ਉਸ ਸਮੇਂ ਨੂੰ ਸਾਂਭ ਲਵੀਂ, ਧਿਆਨ ਰੱਖੀਂ। ਅੱਜ ਉਸ ਨੂੰ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਸੰਭਾਲ ਦੀ ਸਮਝ ਪੈ ਰਹੀ ਸੀ। ਉਸ ਨੂੰ ਇਹ ਵੀ ਯਾਦ ਆਇਆ ਕਿ ਕਿਸ ਤਰ੍ਹਾਂ ਚੌਥੇ ਪਾਤਸ਼ਾਹ ਜੀ ਦੀ ਬਖਸ਼ਿਸ਼ ਸਦਕਾ ਉਹ ਵੱਡੇ ਕਾਰੋਬਾਰੀ ਬਣ ਗਏ ਸਨ ਤੇ ਕਾਕੜੇ ਪਿੰਡ ਤੋਂ ਸਰਹੰਦ ਆ ਗਏ ਸਨ। ਕਿਸ ਤਰ੍ਹਾਂ ਉਹਦੀ ਦਿਆਨਤਦਾਰੀ ਤੇ ਸ਼ਖਸੀਅਤ ਦੇ ਬਲਬੂਤੇ ਉਸ ਨੂੰ ਦੀਵਾਨ ਟੋਡਰਮੱਲ ਦੇ ਅਹੁਦਾ ਮਿਲਿਆ ਸੀ। ਕਿਵੇਂ ਉਸ ਨੇ ਸਰਹੰਦ ਵਿਖੇ ਵੱਡੀ ਜਹਾਜ਼ੀ ਹਵੇਲੀ ਖੜ੍ਹੀ ਕੀਤੀ ਸੀ। ਕਿਵੇਂ ਉਹ ਦੁਨੀਆ ਦਾ ਮਸ਼ਹੂਰ ਕਾਰੋਬਾਰੀ ਹੋ ਗਿਆ ਸੀ। ਉਸ ਨੇ ਗੁਰੂ ਸਾਹਿਬ ਜੀ ਦੀ ਵਸਤ ਸੰਭਾਲਣ ਲਈ ਸਾਰੀ ਚਾਰਾਜੋਈ ਸ਼ੁਰੂ ਕਰ ਦਿੱਤੀ। ਘਰ ਆ ਕੇ ਪਤਨੀ ਤੇ ਭਰਾ ਨਾਲ ਗੱਲਬਾਤ ਕੀਤੀ। ਸਾਰੀ ਜ਼ਮੀਨ ਜਾਇਦਾਦ, ਹਵੇਲੀ, ਘਰ-ਬਾਰ ਵੇਚ ਕੇ ਉਸ ਨੇ ਸੋਨੇ ਦੀਆਂ ਲੋੜੀਂਦੀਆਂ ਮੋਹਰਾਂ ਦਾ ਪ੍ਰਬੰਧ ਕੀਤਾ। ਵਜ਼ੀਰ ਖਾਂ ਕੋਲ ਗਿਆ। ਜਾਂਦਿਆਂ ਨੂੰ ਵਜ਼ੀਰ ਖਾਂ ਮੁੱਕਰ ਗਿਆ। ਕਹਿੰਦਾ, ਮੋਹਰਾਂ ਵਿਛਾ ਕੇ ਨਹੀਂ, ਮੋਹਰਾਂ ਖੜ੍ਹੀਆਂ ਕਰਕੇ ਥਾਂ ਦੇਣੀ ਹੈ। ਵੱਡਾ ਇਮਤਿਹਾਨ ਸੀ। ਗੁਰੂ ਜੀ ਦੀ ਕਹੀ ਗੱਲ ਬਾਰ-ਬਾਰ ਟੋਡਰਮੱਲ ਦੇ ਕੰਨਾਂ 'ਚ ਗੂੰਜ ਰਹੀ ਸੀ, ਧਿਆਨ ਰੱਖੀਂ, ਸਮਾਂ ਸਾਂਭ ਲਵੀਂ। ਉਹ ਹੱਥ ਆਇਆ ਸਮਾਂ ਗਵਾਉਣਾ ਨਹੀਂ ਸੀ ਚਾਹੁੰਦਾ। ਉਸ ਨੇ ਭੱਜ ਨੱਠ ਕਰਕੇ ਸੋਨੇ ਦੀਆਂ 78,000 ਮੋਹਰਾਂ ਦਾ ਪ੍ਰਬੰਧ ਕੀਤਾ। ਇਹ 78,000 ਮੋਹਰਾਂ 780 ਕਿਲੋ ਸੋਨੇ ਦੀਆਂ ਬਣਦੀਆਂ ਹਨ। ਆਪ ਜੀ ਨੂੰ ਦੱਸਦੇ ਚੱਲੀਏ ਕਿ ਜੇ 11 ਗੁਣਾ 11 ਫੁੱਟ ਦੀ ਥਾਂ ਲੈਣੀ ਹੋਵੇ, 1 ਇੰਚ ਦੀ ਇੱਕ ਮੋਹਰ ਹੋਵੇ, ਤਾਂ 17,424 ਮੋਹਰਾਂ ਵਿਛਾ ਕੇ ਥਾਂ ਲਈ ਜਾ ਸਕਦੀ ਸੀ। ਪਰ ਸੂਬਾ ਸਰਹੰਦ ਦੇ ਮੁੱਕਰਨ ਕਰਕੇ ਮੋਹਰਾਂ ਖੜ੍ਹੀਆਂ ਕਰਨੀਆਂ ਪਈਆਂ, ਜਿਸ ਵਜ੍ਹਾ ਨਾਲ ਦੀਵਾਨ ਟੋਡਰਮੱਲ ਨੂੰ 4.5 ਗੁਣਾ ਵੱਧ ਮੋਹਰਾਂ ਦਾ ਪ੍ਰਬੰਧ ਕਰਨਾ ਪਿਆ।
ਮੋਹਰਾਂ ਖੜ੍ਹੀਆਂ ਕਰਕੇ ਦੇ ਦਿੱਤੀਆਂ ਗਈਆਂ। ਇੱਕ ਨੁੱਕਰ 'ਚ ਥੋੜ੍ਹੀ ਜਿਹੀ ਥਾਂ ਘਟ ਗਈ ਤਾਂ ਨਵਾਬ ਫਿਰ ਮੁੱਕਰਨ ਲੱਗਾ। ਤਾਂ ਇੰਨੇ ਚਿਰ ਨੂੰ ਰੱਬ ਦੀ ਮਿਹਰ, ਮੋਤੀ ਰਾਮ ਮਹਿਰਾ, ਭਾਈ ਤਰਲੋਕਾ ਜੀ, ਭਾਈ ਬਲੀਆ ਪਠਾਣ, ਉਹ ਉਹਨਾਂ ਮੋਹਰਾਂ ਦਾ ਜੁਗਾੜ ਕਰਕੇ ਲੈ ਆਏ। ਥਾਂ ਤੇ ਮੋਹਰਾਂ ਖੜ੍ਹੀਆਂ ਕੀਤੀਆਂ ਗਈਆਂ, ਥਾਂ ਲਿਆ ਗਿਆ ਤੇ ਫਿਰ ਇਹਨਾਂ ਹੀ ਗੁਰਸਿੱਖਾਂ ਨੇ ਰਲ ਕੇ ਚੰਦਨ ਦੀਆਂ ਲੱਕੜਾਂ ਲਿਆਂਦੀਆਂ। ਦੀਵਾਨ ਟੋਡਰਮੱਲ ਜੀ, ਉਸ ਦੇ ਭਰਾ, ਉਸ ਦੀ ਪਤਨੀ, ਬਾਬਾ ਮੋਤੀ ਰਾਮ ਮਹਿਰਾ, ਉਸ ਦੀ ਮਾਤਾ ਲੱਧੀ, ਉਸ ਦੀ ਪਤਨੀ ਭੋਲੀ, ਭਾਈ ਤਰਲੋਕਾ ਜੀ, ਭਾਈ ਜੋਧ ਜੀ, ਭਾਈ ਬਲੀਆ ਪਠਾਣ ਜੀ ਨੇ ਰਲ ਕੇ ਮਾਤਾ ਗੁਜਰ ਕੌਰ ਜੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦੇ ਸਸਕਾਰ ਚੰਦਨ ਦੀ ਲੱਕੜ ਦੀ ਚਿਖਾ 'ਚ ਬੜੇ ਆਦਰ ਸਤਿਕਾਰ ਨਾਲ ਕੀਤੇ। ਛੇਤੀ ਹੀ ਚਿਖਾ ਨੂੰ ਸ਼ਾਂਤ ਕਰਕੇ ਅਸਥ ਗਾਗਰ 'ਚ ਪਾ ਕੇ ਭਾਈ ਜੋਧ ਰਾਹੀਂ ਪਿੰਡ ਆਲੋ ਅਰਖ ਉਸੇ ਹੀ ਝਿੜੀ 'ਚ ਦੱਬ ਦਿੱਤੇ, ਜਿੱਥੇ ਕਿਸੇ ਸਮੇਂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਨੇ ਚਰਨ ਪਾਏ ਸਨ, ਕਿਉਂਕਿ ਉਸ ਨੂੰ ਪਤਾ ਸੀ ਕਿ ਵਜ਼ੀਰ ਖਾਂ ਫਿਰ ਮੁੱਕਰ ਸਕਦਾ ਹੈ, ਹੋ ਸਕਦਾ ਅਸਥ ਦੇਣ ਤੋਂ ਇਨਕਾਰ ਕਰ ਦੇਵੇ। ਮੇਰੇ ਕੋਲ ਦੇਣ ਲਈ ਕੁਝ ਬਚਿਆ ਨਹੀਂ ਹੈ, ਕਿੱਥੋਂ ਦੇਵਾਂਗਾ? ਸੂਰਜ ਪ੍ਰਕਾਸ਼ ਨੇ ਉਸ ਸਮੇਂ ਦਾ ਵਾਕਿਆ ਇਸ ਤਰ੍ਹਾਂ ਲਿਖਿਆ ਹੈ: "ਤੀਨੋਂ ਤਨ ਟੋਡਰ ਸਸਕਾਰੇ, ਚੁਣੇ ਪੁਸ਼ਪ ਬਾਸਣ ਮੈਂ ਡਾਰੇ।" ਇਹ ਜਗ੍ਹਾ ਜਿੱਥੇ ਅਸਥ ਦੱਬੇ ਗਏ ਸਨ, ਜਿੱਥੇ ਗੁਰੂ ਤੇਗ ਬਹਾਦਰ ਦੇ ਚਰਨ ਪਾਏ ਸਨ, ਉੱਥੇ ਹੁਣ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਅਤੇ ਯਾਦਗਾਰ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਸੁਸ਼ੋਭਿਤ ਹੈ। ਇਹ ਗੱਲ ਕੋਲੋਂ ਨਹੀਂ ਕਹਿ ਰਹੇ, ਸੂਰਜ ਪ੍ਰਕਾਸ਼ ਦੇ ਹਵਾਲੇ ਨਾਲ ਦੱਸ ਰਹੇ ਹਾਂ। ਸਸਕਾਰ ਵਾਲੀ ਜਗ੍ਹਾ ਹੁਣ ਗੁਰਦੁਆਰਾ ਜੋਤੀ ਸਰੂਪ ਸੁਸ਼ੋਭਿਤ ਹੈ। 14 ਪੋਹ ਨੂੰ ਜੋਤੀ ਸਰੂਪ ਤੋਂ ਨਗਰ ਕੀਰਤਨ ਦੇ ਰੂਪ 'ਚ ਸੰਗਤਾਂ ਉਸੇ ਰਸਤੇ ਜਾਂਦੀਆਂ ਨੇ ਜਿਸ ਰਸਤੇ ਭਾਈ ਜੋਧ ਜੀ ਅਸਥ ਲੈ ਕੇ ਗਏ ਸਨ। ਤੇ ਇਹ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦਗਾਰ ਵਾਲੀ ਜਗ੍ਹਾ ਤੇ ਪਹੁੰਚਦੀਆਂ ਹਨ। ਸੋ ਇਸ ਤਰ੍ਹਾਂ ਮਹਾਨ ਕੁਰਬਾਨੀ ਕਰਕੇ, ਆਪਣਾ ਸਭ ਕੁਝ ਵੇਚ ਵੱਟ ਕੇ ਦੀਵਾਨ ਟੋਡਰਮੱਲ ਨੇ ਗੁਰਬਚਨਾਂ ਤੇ ਪਹਿਰਾ ਦਿੱਤਾ ਕਿ ਉਸ ਵਸਤ ਨੂੰ ਸੰਭਾਲ ਲਵੀਂ। ਉਹ ਵਸਤ ਸੰਭਾਲੀ ਗਈ। ਕਿੱਥੇ? ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਤੇ।
ਤੇ ਆਪ ਸਰਹੰਦ ਨੂੰ ਅਲਵਿਦਾ ਕਹਿ ਕੇ ਬਾਹਰ ਤੁਰ ਗਿਆ। ਕੁਝ ਇਤਿਹਾਸਕਾਰ ਇਹ ਵੀ ਕਹਿੰਦੇ ਹਨ ਕਿ ਮੁਗਲਾਂ ਵੱਲੋਂ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਗੁਰੂ ਪਿਆਰਿਓ, ਜਿਸ ਸਰਹੰਦ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਲੋਹੇ ਦਾ ਸੁਹਾਗਾ ਫੇਰਿਆ ਸੀ, ਉੱਥੇ ਦੀਵਾਨ ਟੋਡਰਮੱਲ ਦੀ ਜਹਾਜ਼ੀ ਹਵੇਲੀ ਅਜੇ ਵੀ ਖੜ੍ਹੀ ਹੈ। ਉਸ ਨੂੰ ਉਸਨੇ ਨਮਸਕਾਰ ਕੀਤੀ ਸੀ। ਪਰ ਇੱਕ ਗੱਲ ਦਾ ਅਫਸੋਸ ਵੀ ਰਹੇਗਾ ਕਿ ਇਹੋ ਜਿਹੇ ਕੁਰਬਾਨੀ ਵਾਲੇ ਸਿੱਖ ਦੀ ਜਹਾਜ਼ੀ ਹਵੇਲੀ ਅੱਜ ਵੀ ਸਿੱਖ ਕੌਮ ਨੇ, ਪੰਥ ਨੇ ਅਵੇਸਲੇ ਹੋ ਕੇ ਵਿਸਾਰੀ ਹੋਈ ਹੈ। ਦਿਨੋਂ ਦਿਨ ਖੰਡਰ ਦਾ ਰੂਪ ਧਾਰਨ ਕਰਦੀ ਜਾ ਰਹੀ ਹੈ। ਇਸ ਗੱਲ ਤੇ ਵਿਚਾਰ ਕਰਨ ਦੀ ਲੋੜ ਹੈ। ਅੱਜ ਦੀ ਇਸ ਕੜੀ 'ਚ ਇੰਨਾ ਹੀ। ਛੋਟੇ ਸਾਹਿਬਜ਼ਾਦੇ ਸ਼ਹਾਦਤਾਂ ਪ੍ਰਾਪਤ ਕਰ ਗਏ, ਉਹਨਾਂ ਦੇ ਸਸਕਾਰ ਹੋ ਗਏ, ਬਾਬਿਆਂ ਦੇ ਰੁਤਬੇ ਪਾ ਗਏ, ਸਿੱਖ ਕੌਮ ਦਾ ਸਿਰ ਉੱਚਾ ਕਰ ਗਏ, ਦੁਨੀਆ ਤੇ ਖਾਲਸਾਈ ਪਰਚਮ ਝੁਲਾ ਦਿੱਤੇ ਗਏ। ਇਸ ਗੱਲ ਨੂੰ ਇੱਥੇ ਵਿਰਾਮ ਦਿੰਦੇ ਹੋਏ ਫਿਰ ਹਾਜ਼ਰ ਹੋਵਾਂਗੇ ਆਪ ਜੀ ਕੋਲ ਅਗਲੀ ਕੜੀ ਲੈ ਕੇ। ਤਦ ਤੱਕ ਲਈ ਇੰਤਜ਼ਾਰ। ਆਪ ਜੀ ਨੂੰ ਜੇ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਆਪਣੇ ਇਸ ਚੈਨਲ ਸਿਰੜ ਨਿਸ਼ਾਨੇ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਕੋਈ ਜਾਣਕਾਰੀ ਹੋਰ ਲੈਣੀ ਹੋਵੇ ਤਾਂ ਕਮੈਂਟ ਬਾਕਸ ਜ਼ਰੂਰ ਲਿਖਿਓ। ਖਿਮਾ ਜਾਚਨਾ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।